ਜਦੋਂ ਆਪਾਂ ਹੁਣ ਗਏ ਤਰਨ ਤਾਰਨ ਉਹਦਾ ਸਕੂਲ ਚ ਲੱਗਾ ਹੋਣਾ, ਇੱਥੇ ਨਿਕਲ ਜਾਣਾ।
ਕਢਾ ਕੇ ਦੂਰ ਪਾਈ।
ਮੇਰੇ ਹਿਸਾਬ ਤਿੰਨ ਸੌ ਦੋ ਦਾ ਪਰਚਾ ਇੰਨੇ ਕਾਗਜ਼ ਉਹਦੇ ਵੀ ਹੁੰਦੇ ਜਿੰਨੇ ਸਾਡੇ ਪਿੰਡ ਦੇ ਇਨਕੁਆਇਰੀ ਦੇ ਹੋ ਗਏ।
ਉਹ ਇੱਥੋਂ ਨਿਕਲ ਜਾਣਾ।
ਦੇਣਾ ਕਿਉਂ ਨਹੀਂ ਕੱਢ ਕੇ ਸਕੂਲ?
ਸਾਹਿਬ, ਇਹ ਲਿਖਿਆ ਜੇ ਵੀ ਆਪਣਾ ਸੇਵ ਸਿੰਘ ਦੇ ਹੱਥ
ਉਹਨਾਂ ਕਾਗਜ਼ ਤੇ ਕੱਢ
ਇਹ ਆਪਣਾ ਹੈਗਾ ਜੀ IT ਵੱਲੋਂ ਲੈਟਰ ਤੇ ਫਿਜ਼ੀਕਲ ਵੈਰੀਫਿਕੇਸ਼ਨ ਇਹ ਕਰਵਾਉਣ ਲਈ ਪਾਬੰਦ ਕੀਤਾ ਜਾਵੇ।
ਫਿਜ਼ੀਕਲ ਵੈਰੀਫਿਕੇਸ਼ਨ ਵਾਹਿਗੁਰੂ।
ਕੀਤਾ ਜਾਵੇ ਲਿਖਿਆ ਜੀ।
ਦੱਸਣਾ ਜੇ ਮੈਂ ਗੱਲ ਕਰਦਾ ਮੈਂ ਤੁਹਾਡੇ ਦੇਖੋ, ਇਹਨਾਂ ਨੇ ਰਿਕਾਰਡ ਦਿਖਾਤਾ ਇਹਨੇ ਕਿ ਇੰਨੇ ਇੰਨੀ ਇੱਟ ਇੱਧਰ ਲੱਗੀ ਹੈ ਜਾਂ ਇਹਨਾਂ ਨੇ ਇੰਨੀ ਖਰਚਾ ਹੋਇਆ।
ਭਾਜੀ।
ਜੇ ਕੱਲ ਨੂੰ ਕਹਿੰਦਾ ਕਿ ਬਈ ਇੱਧਰ ਨਹੀਂ ਲੱਗੀ, ਦੂਜੇ ਪਾਸੇ ਲਾ ਦਿੱਤੀ ਮੈਂ, ਇਹ ਲੱਗੀ ਤਾਂ ਗਲੀਆਂ ਵਾਲੇ ਪਾਸੇ ਹੈ ਨਾ, ਜੇ ਉਹਨੇ ਨਾਮ ਚਾਹੀਦਾ ਕਿ ਦੂਜੇ ਪਾਸੇ ਪਾਸੇ ਲਵਾ ਦਿੱਤੀ।
ਤੁਸੀਂ ਸਾਰੀ ਜੀ ਮਿੰਤੀ ਕਰੋ ਵੀਰ ਜੀ, ਜਿੱਥੇ ਵੀ ਲੱਗੀ ਆ ਉਹ ਤਾਂ ਪਤਾ ਲੱਗ ਗਿਆ ਕਿੱਥੇ ਲੱਗੀ ਆ, ਗਲੀਆਂ ਦੀ ਗਿਣਤੀ ਆ।
ਅਸੀਂ ਨਰੇਗਾ ਦੇ ਵੱਖਰਾ, ਨਰੇਗਾ ਦੇ ਵੱਖਰਾ ਹੋਇਆ, ਨਰੇਗਾ ਦੇ
ਇਹ ਆਪ ਦੀ ਕਰਨ, ਆਪ ਦੀ ਕਰ
ਮੈਂ ਉੱਧਰ ਗੱਲ ਸੁਣੋ,
ਇਹਨਾਂ ਨੂੰ ਆਪ ਦੀ ਕਰਦੇ ਹੋ ਜਿਹੜੀ ਇਹਨਾਂ ਦੀ ਡਿਊਟੀ ਕਰਦੇ ਹੋ, ਨਰੇਗਾ ਵਾਲੇ ਬਾਅਦ ਚ ਆ ਜਾਣਗੇ।
ਨਰੇਗਾ ਦੇ ਬਾਅਦ ਚ ਆਣਗੇ। ਇਹਨੂੰ ਇੱਕ ਦੂਜੀ ਵਾਰ ਇਹਨੂੰ ਵਿਆਹ ਦਾ ਕੰਮ ਹੈ ਜੀ, ਕੋਈ ਤਾਂ ਠਾਈ ਬੰਦਾ ਚੱਲਦੇ ਸਰੀਰ ਆ, ਕੋਈ ਗੱਲ ਹੀ ਹੋ ਸਕਦੀ ਨਾ ਇਹ ਨਾ ਆਵੇ ਨਰੇਗਾ ਵਾਲੇ।
ਸਹੀ ਗੱਲ ਹੈ, ਸਹੀ ਗੱਲ ਹੈ, ਗੱਲ ਬਿਲਕੁਲ ਸਹੀ।
ਬੰਦੇ ਬਣਾ
ਮਿਹਨਤੀ ਕਰੋ ਤੇ ਇੱਕ ਵਾਰ ਦੇਖੋ ਵੀ ਬਾਬੇ ਜੀਵਨ ਸਿੰਘ
ਜਿਹੜਾ ਜਿਹੜਾ ਤੁਹਾਡੇ ਖਾਤੇ ਆ, ਉਹ ਤੁਸੀਂ ਉਹਦੀ ਮਿੰਤੀ ਕਰ
ਉਹਦੇ ਫੇਰ ਆ ਜਾਓ ਜੀ। ਜੀ ਇੱਕ ਗੱਲ ਹੈ, ਤੁਸੀਂ ਦੂਜਾ ਚੱਕਰ ਮਾਰਦਾ ਤੇ ਦੂਜਾ ਚੱਕਰ ਨਾ ਮਾਰੀਏ, ਸਾਡਾ ਤਾਂ ਫਿਰ ਪਤਾ ਹੀ ਨਹੀਂ ਹੈਗੀਆਂ। ਅਸੀਂ ਤਾਂ ਪਤਾ ਚਾਲੀ ਚੱਕਰ ਤਨ ਤਾਨ ਦੇ ਤੇ ਪੰਜਾਹ ਚੱਕਰ ਸਾਡੇ ਡੀਡੀਪੀਓ ਦਾ।
ਸਾਡੇ ਤੇ ਗਰੀਬਾਂ ਦੇ ਨੂੰ ਨਹੀਂ ਕਿਸੇ ਨੂੰ ਪੰਜ ਪੰਜ ਮਰਲੇ ਥਾਂ ਮਿਲਿਆ, ਉਹ ਵੀ ਰੋਡ ਲੱਥੇ ਵਿਚਾਰੇ ਛੱਪੜਾਂ 'ਚ ਕੋਠੇ ਪਾ ਕੇ ਬੈਠੇ।
ਚਲੋ ਉਹ ਮੈਟਰ ਵੱਖਰਾ, ਜਿਹੜੇ ਮੈਟਰ ਲਈ ਤੁਸੀਂ ਸੱਦਿਆ ਨਾ ਵੀਰਾਂ ਨੂੰ, ਉਹ ਗੱਲ ਕਰੋ ਉਹਨਾਂ ਨਾਲ ਵੀ।
ਉਹ ਹੀ ਕਰਨਾ, ਉਹ ਕਰਦਾ ਹੈ।
ਉਹੋ ਹੀ ਕਰਦੇ ਆ, ਉਹ ਇਹਨਾਂ ਕੋਲ ਹੀ ਰੋਣਾ ਪਿੱਟਣਾ।
ਚਲੋ ਹੀ ਲਾਲਾ।
ਇਹ ਠੇਕੇਦਾਰ ਰੋਏ ਬਿਨਾ ਮੰਮਾ।
ਚੌਥੀ ਚਿੱਠੀ ਆਟੋਮੈਟਿਕ ਮਰਜ਼ੀ ਕੰਮ ਪੜ੍ਹ ਨੂੰ ਪੁੱਛ ਲਓ ਕੱਲ ਤੈਨੂੰ ਵੀ ਚੌਥਾ ਮੌਕਾ ਕਿਹੜਾ ਹੁੰਦਾ ਵਾ।
ਆਏ ਨਾ ਸਰਪੰਚ ਨੂੰ ਨਹੀਂ ਹਾਜ਼ਰ ਹੋਇਆ, ਉਸ ਤੋਂ ਬਾਅਦ ਦੁਬਾਰਾ
ਤਿੰਨ ਹੋ ਗਏ ਚਾਚਾ, ਚੌਥਾ ਤਾਂ ਤੁਸੀਂ ਤੁਸੀਂ ਸਿਆਣੇ, ਪਹਿਲੀ ਵਾਰ ਤੁਸੀਂ ਆਪਣੇ ਅੱਗ ਕੇ ਹੋ ਗਏ ਯਾਰ, ਇਹ ਕਲਸੀਆਂ ਦੇ ਨਾਲ
ਦੂਜੀ ਵਾਰੀ ਆਇਆ ਮੈਂ ਆਪ ਹੀ।
ਆਹੋ, ਫੇਰ ਤੁਸੀਂ ਦੱਸੋ।
ਚਿੱਠੀ ਕੱਢੀ ਜਾਣਗੇ ਤੇ ਫਿਰ ਏਦਾਂ ਹੀ ਹੋਣਾ ਕਿ ਭਾਈ ਅਸੀਂ ਤਾਂ ਆਉਣਾ ਹੀ ਆਉਣਾ, ਫਿਰ ਡਿਊਟੀ ਸਾਡੀ ਕੱਢਣੀ ਕੱਢਣੀ ਹੈ।
ਹਾਂ, ਦੱਸ ਹਾਂ।
ਨਹੀਂ, ਸਾਰੇ ਇੱਕ ਹੀ ਇਹਨਾਂ ਦੇ ਜ਼ਿਆਦਾ ਹੈਡਲਾਈਨ ਇੱਕ ਹੀ
ਨਾ, ਇੱਕੀ ਡੇਟ ਵੇਖੀ ਦੀ ਹੁੰਦੀ, ਇੱਕੀ ਜਨਵਰੀ, ਗਿਆਰਾਂ ਨੌ ਲਿਖਿਆ, ਇੱਕੀ ਨਵੰਬਰ ਦੋ ਹਜ਼ਾਰ ਤੇਈ।
ਬੋਲ ਕੇ ਸੁਣਾ ਦੇ, ਨਹੀਂ ਤੇ ਮੈਂ ਬੋਲ ਕੇ ਸੁਣਾ ਦਿਆਂ ਹੋਰ।
ਆਹ ਲੈਟਰ ਤੋਂ ਪੜ੍ਹ।
ਜਾਂ ਮੈਂ ਸੁਣਾ ਦੇਣਾ।
ਉੱਠ ਕੇ ਬੋਲ ਕੇ
ਬੋਲ ਕੇ।
ਜਿਹੜੀ ਉੱਚੀ।
ਦਫ਼ਤਰ ਜ਼ਿਲ੍ਹਾ ਵਿਕਾਸ ਅਤੇ ਪੰਚਾਇਤ ਅਫਸਰ ਤਰਨਤਾਰਨ ਵੱਲੋਂ ਬਲਾਕ ਵਿਕਾਸ ਅਤੇ ਪੰਚਾਇਤ ਅਫਸਰ ਭਿੱਖੀਵਿੰਡ, ਵਿਸ਼ਾ, ਇੱਕ ਮਿੰਟ ਭਾਈ, ਚੁੱਪ ਕਰ ਜਾ।
ਚੁੱਪ ਕਰ ਜਾ ਵੀ ਸਾਰੇ ਹੁਣ।
ਵਿਸ਼ਾ ਗ੍ਰਾਮ ਪੰਚਾਇਤ ਕਲਸੀਆਂ ਕਲਾਂ ਦੇ ਮੌਜੂਦਾ ਸਰਪੰਚ ਨੂੰ ਸਰਕਾਰ ਵੱਲੋਂ ਪ੍ਰਾਪਤ ਹੋਈਆਂ ਗ੍ਰਾਂਟਾਂ ਨੂੰ ਖਰਚ ਕਰਨ ਸੰਬੰਧੀ ਦੀ ਫਿਜ਼ੀਕਲ ਵੈਰੀਫਿਕੇਸ਼ਨ ਬਾਰੇ। ਹਵਾਲਾ ਉਪ ਮੰਡਲ ਅਫਸਰ ਪੰਚਾਇਤ ਰਾਜ ਲੋਕ ਨਿਰਮਾਣ ਮੰਡਲ ਪੱਟੀ ਦੇ ਦਫ਼ਤਰ ਦੇ ਮੈਮੋ ਨੰਬਰ ਪੰਜ ਸੌ ਸਤੱਤਰ ਮਿਤੀ ਪੱਚੀ ਅਕਤੂਬਰ ਦੋ ਹਜ਼ਾਰ ਤੇਈ ਦੇ ਹਵਾਲੇ ਵਿੱਚ ਉਪਰੋਕਤ ਵਿਸ਼ੇ ਤੇ ਹਵਾਲਾ ਅਧੀਨ ਪੱਤਰ ਰਾਹੀਂ ਉਪ ਮੰਡਲ ਅਫਸਰ ਪੰਚਾਇਤੀ ਰਾਜ ਲੋਕ ਨਿਰਮਾਣ ਮੰਡਲ ਪੱਟੀ ਨੇ ਲਿਖਿਆ ਹੈ ਕਿ ਇਸ ਦਫ਼ਤਰ ਵੱਲੋਂ ਵਿਸ਼ੇ ਸੰਬੰਧੀ ਪੜਤਾਲ ਲਈ ਲਿਖਿਆ ਗਿਆ ਹੈ। ਵਿਸ਼ਾ ਅਧੀਨ ਸ਼ਿਕਾਇਤ ਦੀ ਪੜਤਾਲ ਲਈ ਵੱਖ-ਵੱਖ ਮਿਤੀਆਂ ਨਿਸ਼ਚਿਤ ਕੀਤੀਆਂ ਗਈਆਂ ਸਨ। ਇਹਨਾਂ ਮਿਤੀਆਂ ਤੇ ਸ਼ਿਕਾਇਤਕਰਤਾ ਸ੍ਰੀ ਜਗਤਾਰ ਸਿੰਘ, ਧਰਮ ਸਿੰਘ, ਤਰਸੇਮ ਸਿੰਘ, ਪਿੰਡ ਕਲਸੀ, ਮੌਜੂਦਾ ਪੰਚਾਇਤ ਸਕੱਤਰ ਅਤੇ ਜੇਈ ਮੌਕੇ ਤੇ ਹਾਜ਼ਰ ਹੁੰਦੇ ਰਹੇ, ਪਰੰਤੂ ਸਰਪੰਚ ਬਸ- ਬਖਸ਼ੀਸ਼ ਸਿੰਘ ਗ੍ਰਾਮ ਪੰਚਾਇਤ ਕਲਸੀਆਂ ਹਾਜ਼ਰ ਨਹੀਂ ਹੋਏ, ਜਿਸ ਕਾਰਨ ਪੜਤਾਲ ਮੁਕੰਮਲ ਨਹੀਂ ਹੋ ਸਕੀ। ਸਰਪੰਚ ਵੱਲੋਂ ਬਾਰ-ਬਾਰ ਮੌਕਾ ਦੇਣ ਤੋਂ ਵੀ ਨਿਸ਼ਚਿਤ ਮਿਤੀਆਂ ਤੇ ਪੜਤਾਲ ਵਿੱਚ ਗੈਰ ਹਾਜ਼ਰ ਰਹਿਣ ਤੋਂ ਇਹ ਸਾਬਤ ਹੁੰਦਾ ਹੈ ਕਿ ਸਰਪੰਚ ਇਸ ਪੜਤਾਲ ਵਿੱਚ ਜਾਣਬੁੱਝ ਕੇ ਸਹਿਯੋਗ ਨਹੀਂ ਕਰਨਾ ਚਾਹੁੰਦਾ। ਇਸ ਲਈ ਆਪ ਵਿਰੁੱਧ ਰੂਲਾਂ ਅਧੀਨ ਕਾਰਵਾਈ ਕਰਨ ਦੀ ਸਿਫਾਰਸ਼ ਕੀਤੀ ਹੈ। ਇਸ ਪੱਤਰ ਰਾਹੀਂ ਆਪ ਨੂੰ ਲਿਖਿਆ ਜਾਂਦਾ ਹੈ, ਉਪ ਮੰਡਲ ਅਫਸਰ ਪੰਚਾਇਤ ਰਾਜ ਲੋਕ ਨਿਰਮਾਣ ਮੰਡਲ ਪੱਟੀ ਦੀ ਰਿਪੋਰਟ ਅਨੁਸਾਰ ਸਰਪੰਚ ਨੂੰ ਬਾਰ-ਬਾਰ ਮੌਕਾ ਦੇਣ ਤੋਂ ਵੀ ਨਿਸ਼ਚਿਤ ਮਿਤੀਆਂ ਤੇ ਪੜਤਾਲ ਵਿੱਚ ਗੈਰ ਹਾਜ਼ਰ ਰਿਹਾ ਹੈ ਅਤੇ ਪੜਤਾਲ ਵਿੱਚ ਜਾਣਬੁੱਝ ਕੇ ਸਹਿਯੋਗ ਨਹੀਂ ਕਰ ਰਿਹਾ। ਇਸ ਲਈ ਗ੍ਰਾਮ ਪੰਚਾਇਤ ਕਲਸੀਆਂ ਦੇ ਮੌਜੂਦਾ ਸਰਪੰਚ ਵੱਲੋਂ ਖਰਚ ਕੀਤੀਆਂ ਗ੍ਰਾਂਟਾਂ ਦੀ ਫਿਜ਼ੀਕਲ ਵੈਰੀਫਿਕੇਸ਼ਨ ਕਰਨ ਲਈ ਗ੍ਰਾਮ ਪੰਚਾਇਤ ਦੇ ਗੁਰਸੇਵਕ ਸਿੰਘ ਪੰਚਾਇਤ ਸਕੱਤਰ ਅਤੇ ਹਰਪ੍ਰੀਤ ਸਿੰਘ ਮੌਜੂਦਾ ਪੰਚਾਇਤ ਸਕੱਤਰ ਨੂੰ ਉਪ ਮੰਡਲ ਪੰਚਾਇਤ ਰਾਜ ਲੋਕ ਨਿਰਮਾਣ ਮੰਡਲ ਪੱਟੀ ਪਾਸ ਪੰਚਾਇਤ ਦਾ ਰਿਕਾਰਡ ਪੇਸ਼ ਕਰਨ ਅਤੇ ਫਿਜ਼ੀਕਲ ਵੈਰੀਫਿਕੇਸ਼ਨ ਕਰਵਾਉਣ ਲਈ ਪਾਬੰਦ ਕੀਤਾ ਜਾਵੇ।
ਠੀਕ ਹੈ ਸਰ, ਸਾਰਾ ਕਿਹਾ ਦੱਸਿਆ ਨਾ।
ਯਾਰ, ਕਾਰਡ ਐਸ ਨੂੰ ਜਮ੍ਹਾਂ ਕਰਾਉਣਾ, ਜਮ੍ਹਾਂ ਹੀ ਐਸ ਨੂੰ ਕਰਾਉਣਾ।
ਉਹ ਇੱਕ ਤਾਂ ਇਹ ਬੈਠੇ ਸਾਹਮਣੇ ਇਹਨਾਂ
ਫਿਜ਼ੀਕਲ ਵੈਰੀਫਿਕੇਸ਼ਨ ਕੀ ਹੁੰਦੀ ਹੈ?
ਫਿਜ਼ੀਕਲ ਵੈਰੀਫਿਕੇਸ਼ਨ ਐਸ ਨਹੀਂ ਐਸ ਨਹੀਂ ਕਰਨੀ ਹੁੰਦੀ।
ਮਿਹਨਤੀ ਹੁੰਦੀ ਹੈ ਤੇ ਮਿਹਨਤੀ ਕਰੂ ਕੌਣ?
ਐਸਡੀਓ ਕਰਦਾ।
ਐਸਡੀਓ ਨੇ ਨਹੀਂ ਕਰਨੀ। ਤੇ ਉਹਦੇ ਵਿੱਚ ਸਾਨੂੰ ਆਪਣਾ ਉਹਨਾਂ ਬਾਈ ਵੀ ਦੱਸਿਆ ਹੈ ਕਿ ਜੇ ਤੁਹਾਡਾ ਸਰਪੰਚ ਨਹੀਂ ਆਉਂਦਾ ਤੇ ਤੁਹਾਡੀ ਇਹ ਜਿਹੜੀ ਫਿਜ਼ੀਕਲ ਵੈਰੀਫਿਕੇਸ਼ਨ ਹੈ, ਇਹ ਸੈਕਟਰੀ ਕਰਨੀ ਹੈ।
ਨਹੀਂ, ਸੈਕਟਰੀ ਨਹੀਂ ਕਰਨੀ, ਮਿਲਤੀ ਆ ਜੇਈ ਸਾਹਿਬ ਨੇ ਕਰਨੀ।
ਅਜਈ ਦਾ ਨਾਲ।
ਨਹੀਂ ਨਹੀਂ, ਉਹਨਾਂ ਦੀ ਮੌਜੂਦਗੀ 'ਚ ਹੋਵੇ, ਮਤਲਬ ਜੇ ਉਹ ਨਹੀਂ ਆਉਂਦੇ ਤਾਂ ਉਹਨਾਂ ਦੀ ਮੌਜੂਦਗੀ 'ਚ ਹੋਵੇ।
ਉਹ ਤਾਂ ਲੈਤਾ ਨਾ।
ਹਾਂ।
ਲੈਤੀ ਹੈ ਨਾ ਉਹ ਤਾਂ।
ਮੌਜੂਦ ਹੈਗੇ ਆ।
ਮੌਜੂਦ ਹੈਗੇ ਆ।
ਉਹ ਮੌਜੂਦਾ ਤਾਂ ਆਪਾਂ ਚੱਲੀਏ ਪਿੰਡ ਦੇ ਵਿੱਚ।
ਆਹੋ, ਉਹ ਕਾਰਵਾਈ ਹੋਣਾ।
ਜੇ ਗੋਗਾ ਮਿੱਟੀ ਝਾੜਨੀ ਤੇ ਫਿਰ ਠੀਕ ਹੀ ਆ।
ਨਹੀਂ, ਸਹੀ ਗੱਲ ਹੈ।
ਨਹੀਂ, ਇਹ ਮੇਜਰ ਸਿੰਘ ਗੱਲ ਹਾਸੇ ਵਾਲੀ ਨਹੀਂ ਗੀ। ਸਾਡੇ ਇੰਜਨ ਵੱਜ ਗਏ ਮੋਟਰਸਾਈਕਲ ਦੁਬਾਰਾ।
ਵੱਜ ਗਏ ਗੇ।
ਤੇ ਬਾਜੀ ਜਾਣੇ ਸਾਨੂੰ ਕਦੋਂ ਦੇ ਤੁਰੇ ਆ।
ਇਹਨੇ ਦੋ ਇੰਜਨ ਕਰਾ ਲਿਆ ਤੇ ਮੈਂ ਵੀ- ਮੈਂ ਤੇ ਜਿੱਦਾਂ ਦੂਜੇ ਤੇ ਅਸੀਂ ਵੀ ਤਿਆਰ ਆ ਇੰਜਨ ਬਣਾਉਣ।
ਨਹੀਂ, ਉਹ ਮੇਜਰ ਸਾਹਿਬ ਨੇ ਗੱਲ ਸਹੀ ਕੀਤੀ ਹੈ, ਜੇ ਫਿਰ ਗੋਂਗਲੋ ਮਿੱਟੀ ਹਲ ਹੌਲੀ ਝੜਦੀ।
ਜਿੰਨੀ ਵਾਰੀ ਜਦੋਂ ਭਾਈ ਭਾਈ ਹੁਣ ਪਤਾ ਉਹਦੇ ਨਾਲ ਇੱਕ ਕੀ ਨਾ ਹਰਪ੍ਰੀਤ ਵੀਰ ਦਾ ਨਾਮ
ਤੁਰੇ ਆ, ਇਹ ਵੀ ਤੁਰੇ ਆ ਤੇ ਆਪਾਂ ਵੀ ਤੁਰੇ ਆ।
ਨਾਲੇ ਇੰਨੀ ਮਿਹਨਤੀ ਕੀਤੀ ਆ, ਇਹੋ ਹੀ ਸੈਕਟਰੀ ਕਰਕੇ ਗਿਆ। ਇਹਦੀ ਬਦਲੀ ਤਾਂ ਨਹੀਂ ਹੋ ਗਈ?
ਜਦੋਂ ਅਸੀਂ ਸੱਚੇ ਆ ਤਾਂ ਸਾਨੂੰ ਕੀ ਲੋੜ ਮੀਡੀਆ ਤੋਂ? ਹੁਣ ਜਿੰਨੇ ਮਰਜ਼ੀ ਇੱਥੇ ਲਾਈ ਫਿਰ ਲਓ ਕੈਮਰੇ ਵਿੱਚ। ਜਦੋਂ ਮੈਂ ਸੱਚਾ ਤੇ ਮੈਨੂੰ ਲੋੜ ਕੀ ਮੀਡੀਆ ਮੀਡੀਆ ਤੋਂ? ਤਾਂ ਮੈਂ ਤਾਂ ਛੁਪੂੰਗਾ ਜੇ ਮੈਂ ਜਿਹਦੇ ਬਰਖਲਾਫ ਚੱਲਣ ਦਾ, ਜੇ ਅਸੀਂ ਤੋਂ ਕੁਝ ਲਿਆ ਤੇ ਫੇਰ ਛੁਪੂੰਗਾ ਨਾ ਮੈਂ। ਉਹ ਤਾਂ ਮੈਨੂੰ ਕੀ ਲੋੜ ਛੁਪਣ ਦੀ ਵੀ ਸਾਡੇ ਵੀਡੀਓ ਨਹੀਂ ਕਰਨਾ ਕਿਉਂ ਨਹੀਂ?
ਚਿੱਠੀ ਜਮ੍ਹਾਂ ਕਰਾ ਦਿਓ ਨਾ ਉਹਨਾਂ ਨੂੰ। ਫੌਜੀ ਸਾਹਿਬ, ਚਿੱਠੀ ਜਮ੍ਹਾਂ ਕਰਾ ਦਿਓ ਨਾ ਉਹਨਾਂ ਨੂੰ।
ਪੱਤਰਕਾਰ ਵੀ ਲਾਈਵ ਵੀ ਚਲਾਉਣਾ।
ਤੁਸੀਂ ਫੇਰ ਰੱਖ ਲਈ ਕੋਲ, ਇੱਕ ਰੱਖ ਲਓ ਤੁਸੀਂ, ਉਹਨਾਂ ਨੂੰ ਜਮ੍ਹਾਂ ਕਰਾ ਦਿਓ ਨਾ।
ਆਹੋ।
ਇੱਕ ਪਤਾ ਲੱਗ ਜੇ ਕਿ ਉਹਨਾਂ ਦਿੱਤੀ ਆ।
ਇਹ ਰਾਜਦੀਪ ਨਾ ਜਿਹੜੇ ਤਰਨ ਤਾਰਨ ਵਾਲੇ ਐਸਡੀਓ ਨੇ, ਇੱਕ ਚਿੱਠੀ ਉਹਨਾਂ ਨੂੰ ਵੀਹ ਦੇ ਕੇ ਆਇਆ ਮੈਂ। ਉਸ ਦਿਨ ਆਪਣੇ ਕੋਲ ਤਿੰਨ ਕਾਪੀਆਂ ਸੀ, ਇੱਕ ਉਹਨਾਂ ਨੂੰ ਦੇ ਕੇ ਆਇਆ ਤੇ ਇਹਦੇ ਵਿੱਚ ਪਿ- ਪਿੱਛੇ ਵੇਖੀ ਨੰਬਰ ਤਾਂ ਨਹੀਂ ਲਿਖਿਆ ਉਹਨਾਂ ਦੇ ਮਗਰ? ਇਹਦੇ ਮਗਰ
ਇੱਕ ਇੱਕ ਦੇ ਨੰਬਰ ਲਿਖਿਆ, ਰਿਸ਼ਪਾਲ ਕੀ ਲਿਖਿਆ ਹੈ?
ਇਹਦੇ ਮਗਰ ਵੇਖੋ, ਨੰਬਰ ਤਾਂ ਨਹੀਂ ਲਿਖਿਆ ਕੋਈ? ਨਹੀਂ, ਉਹ ਦੂਜੀ ਦੇ।
ਹਾਂ।
ਉਹ ਦੂਜੀ ਦੇ ਹੈਗਾ ਸੀ ਆਪਣਾ ਹੈਗਾ, ਉਹ ਹੈਗਾ ਇੱਕ- ਇੱਕ ਲੈਟਰ ਹੋਰ ਹੈਗਾ।
ਆਹੋ ਵੀ ਚਲੋ ਪਾਸ਼ੋ।
ਆਪਾਂ ਇਨਕੁਆਰੀ ਵੇਖੀਏ ਤੂੰ। ਆਹੋ।
ਵਾਹਿਗੁਰੂ
ਬਾਬਾ ਜੀਵਨ ਸਿੰਘ
ਸ਼ਹੀਦਾਂ ਮਰੀਦਾ।
ਨਾਲ ਢੋਲ ਵਜਾਊਂਗਾ, ਢੋਲ ਡਿੰਗ ਡਿਗਾ ਡਿੰਗ। ਮੇਰੀ ਫੋਟੋ ਕੋ ਰੱਖਣੀ ਹੈ।
ਉਹ ਤਾਈਆਂ ਦੂਜੇ ਨੂੰ ਘੱਲਦਾ ਨਾ।